ਹਾਂਜੀ ਦੋਸਤੋ, ਸਿੱਧੂ ਮੂਸੇਵਾਲੇ ਬਾਰੇ ਤੁਸੀਂ ਸਭ ਜਾਣਦੇ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕੁਝ ਸਮਾਂ ਪਹਿਲਾਂ ਜੋ ਕਿ ਹੈ ਸਿੱਧੂ ਮੂਸੇਵਾਲੇ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਕਿ ਉਸ ਤੋਂ ਬਾਅਦ ਜੋ ਕਿ ਹੈ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਬਹੁਤ ਜ਼ਿਆਦਾ ਟੁੱਟ ਚੁੱਕੇ ਸਨ ਤੇ ਆਪਣੇ ਪਿਓ ਆਪਣੇ ਪੁੱਤ ਦਾ ਜੋ ਕਿ ਹੈ ਗਮ ਸਹਾਰ ਨਹੀਂ ਪਾਏ ਤੇ ਬਹੁਤ ਜ਼ਿਆਦਾ ਜੋ ਕਿ ਟੁੱਟੇ ਹੋਏ ਹਨ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਅੱਜ ਤੋਂ ਜੋ ਕਿ 1-1.5 ਸਾਲ ਪਹਿਲਾਂ ਜੋ ਕਿ ਹੈ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਦੇ ਘਰ ਇੱਕ ਛੋਟੇ ਸਿੱਧੂ ਨੇ ਜੋ ਕਿ ਜਨਮ ਲਿਆ ਸੀ। ਉਸ ਤੋਂ ਬਾਅਦ ਜੇ ਕਿ ਤੁਸੀਂ ਆਪ ਅੱਜ ਦੇਖ ਹੀ ਸਕਦੇ ਹਾਂ ਕਿ ਲੋਹੜੀ ਵਾਲੇ ਮੌਕੇ ਦੇ ਇਸ ਤਿਉਹਾਰ 'ਤੇ ਜੋ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਦੇ ਤੇ ਉਸ ਦੀ ਮਾਤਾ ਦੇ ਚਿਹਰੇ 'ਤੇ ਉਹੀ ਨੂਰ ਸਾਫ਼ ਝਲਕਦਾ ਨਜ਼ਰ ਆ ਰਿਹਾ ਹੈ ਕਿ ਜੋ ਕਿ ਸਿੱਧੂ ਮੂਸੇਵਾਲੇ ਦੇ ਹੋਣ 'ਤੇ ਉਹਨਾਂ ਦੇ ਮੂੰਹ 'ਤੇ ਹੁੰਦਾ ਸੀ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਛੋਟੇ ਸਿੱਧੂ ਨਾਲ ਬਹੁਤ ਜ਼ਿਆਦਾ ਖੁਸ਼ ਹਨ ਤੇ ਇਸ ਵਾਰ ਜੋ ਕਿ ਲੋਹੜੀ ਵੀ ਮਨਾ ਰਹੇ ਹਨ। ਬਾਕੀ ਦੋਸਤੋ, ਛੋਟੇ ਸਿੱਧੂ ਮੂਸੇਵਾਲੇ ਨੂੰ ਅੱਜ ਤੋਂ ਤਕਰੀਬਨ 1 ਤੋਂ 1.5 ਸਾਲ ਦਾ ਹੋ ਚੁੱਕਿਆ ਹੈ ਕਿ ਹੁਣ ਛੋਟੇ ਸਿੱਧੂ ਮੂਸੇਵਾਲੇ ਦੇ ਜੋ ਕਿ ਹੈ ਪਹਿਲੀ ਲੋਹੜੀ ਮਨਾਈ ਜਾ ਰਹੀ ਹੈ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਉਹਨਾਂ ਦੇ ਲੋਹੜੀ ਦੇ ਮੌਕੇ 'ਤੇ ਅਮਰ ਨੂਰੀ ਵੀ ਜੋ ਕਿ ਉਹਨਾਂ ਦੇ ਘਰ ਪਹੁੰਚੇ ਹਨ ਤੇ ਹੋਰ ਵੀ ਜੋ ਕਿ ਹੈ ਲੋਕ ਉਹਨਾਂ ਦੇ ਘਰ ਉਹਨਾਂ ਦਾ ਜੋ ਕਿ ਹੈ ਖੁਸ਼ੀ ਦੇ ਵਿੱਚ ਸਾਥ ਦੇ ਰਹੇ ਹਨ। ਬਾਕੀ ਦੋਸਤੋ, ਉਹਨਾਂ ਦੇ ਨਾਲ ਜੋ ਕਿ ਹੋਰ ਵੀ ਵੱਡੇ ਵੱਡੇ ਸਿੰਗਰ ਤੇ ਸੈਲੀਬ੍ਰਿਟੀ ਜੋ ਕਿ ਉਹਨਾਂ ਦੇ ਘਰ ਆਏ ਹਨ ਕਿ ਉਹਨਾਂ ਦੀ ਖੁਸ਼ੀ ਦੇ ਵਿੱਚ ਜੋ ਕਿ ਹੈ ਵਾਧਾ ਕਰ ਰਹੇ ਹਨ। ਬਾਕੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸਿੱਧੂ ਮੂਸੇਵਾਲੇ ਦੀ ਮੌਤ 'ਤੇ ਜੋ ਕਿ ਹੈ ਬਹੁਤ ਜ਼ਿਆਦਾ ਇਕੱਠ ਸੀ ਤੇ ਲੋਕਾਂ ਨੇ ਬਹੁਤ ਜ਼ਿਆਦਾ ਸੋਗ ਜੋ ਜ਼ਾਹਿਰ ਪ੍ਰਗਟ ਕੀਤਾ ਸੀ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਵਾਰ ਜੋ ਕਿ ਛੋਟੇ ਸਿੱਧੂ ਮੂਸੇਵਾਲੇ ਦੀ ਜੋ ਕਿ ਹੈ ਪਹਿਲੀ ਲੋਹੜੀ ਹੈ। ਬਾਕੀ ਦੋਸਤੋ, ਤੁਸੀਂ ਵੀ ਰੱਬ ਅੱਗੇ ਅਰਦਾਸ ਕਰਿਓ ਕਿ ਛੋਟੇ ਸਿੱਧੂ ਮੂਸੇਵਾਲੇ ਨੂੰ ਜੋ ਕਿ ਹੈ ਰੱਬ ਲੰਮੀਆਂ ਉਮਰਾਂ ਬਖਸ਼ੇ ਤੇ ਚੜ੍ਹਦੀ ਕਲਾ ਦੇ ਵਿੱਚ ਰੱਖੇ। ਬਾਕੀ ਦੋਸਤੋ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟਾਂ ਦੇ ਵਿੱਚ ਕਮੈਂਟ ਜ਼ਰੂਰ ਕਰਿਓ ਤੇ ਮਿਲਦੇ ਆਪਾਂ ਅਗਲੀ video ਵੱਲ। ਧੰਨਵਾਦ।